ਬੁੱਢੇ ਮਾਂ-ਬਾਪ ਉਸ ਸਮੇਂ ਬਹੁਤ ਹੀ ਬੇਬਸ ਤੇ ਲਾਚਾਰ ਨਜ਼ਰ ਆਉਂਦੇ ਹਨ, ਜਦੋਂ ਉਹਨਾਂ ਦੇ ਪੁੱਤਰ ਹੀ ਉਹਨਾਂ ਨੂੰ ਮਾਰਨ ਤੇ ਉਤਾਰੂ ਹੋ ਜਾਣ ਅਤੇ ਮਾਰਨ 'ਚ ਵੀ ਕੋਈ ਕਸਰ ਬਾਕੀ ਨਾ ਛੱਡਣ। ਅਜਿਹਾ ਹੀ ਇੱਕ ਮਾਮਲਾ ਰੋਪੜ ਦੇ ਜ਼ਿਲ੍ਹੇ ਵਿੱਚ ਚਮਕੌਰ ਸਾਹਿਬ ਦੇ ਨੇੜੇ ਕੀੜੀ ਅਫਗਾਨਾ 'ਚ ਸਾਹਮਣੇ ਆਇਆ ਹੈ, ਜਿੱਥੇ ਇੱਕ ਬੁੱਢੇ ਮਾਂ-ਬਾਪ ਨੂੰ ਉਸ ਦੇ ਪੁੱਤਰ ਨੇ ਆਪਣੀ ਪਤਨੀ ਨਾਲ ਮਿਲ ਕੇ ਗੰਡਾਸੇ ਅਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਖੁਸ਼ਕਿਸਮਤ ਕਰਕੇ ਉਹ ਦੋਵੇਂ ਹੀ ਬਚ ਗਏ ਹਨ। ਆਪਣੇ ਨਾਲ ਹੋਈ ਹੱਡਬੀਤੀ ਸੁਣਾਉਂਦੇ ਹੋਏ ਮਾਂ ਬਲਜੀਤ ਕੌਰ ਤੇ ਪਿਤਾ ਸੁੱਚਾ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਦਾ ਬੇਟਾ ਇਸ ਗੱਲ ਨੂੰ ਲੈ ਕੇ ਜਿੱਦ ਕਰ ਰਿਹਾ ਸੀ ਕਿ ਮਾਂ-ਬਾਪ ਦੇ ਕੋਲ ਜੋ ਡੇਢ ਏਕੜ ਜ਼ਮੀਨ ਹੈ, ਉਹ ਤੁਰੰਤ ਉਸ ਨੂੰ ਵੇਚਣ ਲਈ ਦੇ ਦਿੱਤੀ ਜਾਵੇ। ਜਦ ਉਹਨਾਂ ਨੇ ਇਸ ਗੱਲ ਲਈ ਇਨਕਾਰ ਕੀਤਾ ਤਾਂ ਪੁੱਤਰ ਨੇ ਉਹਨਾਂ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਪੁੱਤ ਦੇ ਹੱਥੋਂ ਜ਼ਖਮੀ ਹੋਏ ਇਹਨਾਂ ਮਾਂ-ਬਾਪ ਨੂੰ ਰੋਪੜ ਦੇ ਸਰਕਾਰੀ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਫਿਲਹਾਲ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਜੀ ਹੋਣਾ ਕੀ ਇਹ, ਗੱਲ ਇਹ ਹੋਈ ਏ ਵੀ ਪਹਿਲੇ ਤਾਂ ਕਹਿੰਦਾ ਸੀ ਵੀ ਅੱਧਾ ਕਿੱਲਾ ਮੇਰੀ ਕੁੜੀ ਦੇ ਨਾਂ ਕਰਾ ਦੇ ਸਿੱਧੀ ਤਰ੍ਹਾਂ, ਜੇ ਤੂੰ ਬਚਣਾ ਹੈ ਤੇ। ਮੈਂ ਕਿਹਾ ਕੋਈ ਗੱਲ ਨਹੀਂ ਪੁੱਤ, ਮੈਂ ਕਿਹੜਾ ਭੱਜੀ ਹੋਈ ਹਾਂ, ਤੁਹਾਡਾ ਹੀ ਸਭ ਕੁਝ ਤੁਹਾਨੂੰ ਹੀ ਦੇਣਾ ਸੀ। ਅੱਠ ਦਿਨ ਦਾ ਮੇਰੇ ਕੋਲ ਦੋਵੇਂ ਜੀ ਮਿੱਥ ਕੇ ਬੈਠੇ, ਮੈਨੂੰ ਨਹੀਂ ਸੀ ਪਤਾ ਇਹਨਾਂ ਨੇ ਮੈਨੂੰ ਮਾਰਨਾ। ਫੇਰ ਕਹਿੰਦਾ ਵੀ ਮਾਂ ਇੱਦਾਂ ਨਹੀਂ ਤੇਰਾ ਹੁਣ ਸਰਨਾ, ਇੱਕੋ ਹੀ ਗੱਲ ਅੱਜ ਨਿਬੇੜ ਜਾ ਤੇ ਐਸੇ ਵਕਤ ਜ਼ਮੀਨ ਅੱਧਾ ਕਿੱਲਾ ਵੇਚ ਕੇ ਤੇ ਮੈਨੂੰ ਪੈਸੇ ਦੇ ਦੇ, ਨਹੀਂ ਤੇ ਅਸੀਂ ਨਹਿਰ 'ਚ ਡੁੱਬਣ ਚੱਲੇ ਹਾਂ। ਤੁਰ ਗਏ ਨੇ ਨਹਿਰ ਨੂੰ ਦੋਵੇਂ ਜੀ, ਅਸੀਂ ਪਿੰਡ ਨੂੰ ਤੁਰ ਪਏ ਹਾਂ। ਪਿੰਡ ਨੂੰ ਤੁਰ ਪਏ ਹਾਂ ਤੇ ਇਹ ਉੱਦਾਂ ਹੀ ਜਾਣ ਕੇ ਲੁਕੇ ਸਨ ਉਰਲੇ ਪਾਸੇ ਵੀ ਆਪੇ ਬਾਹਰ ਨਿਕਲਣਗੇ ਫਿਰ ਇਹਨਾਂ ਨੂੰ ਫੰਡਾਂਗੇ। ਅਸੀਂ ਆ ਗਏ ਕਾਬੂ। ਅਸੀਂ ਦੋ ਕੁ ਕਿੱਲੇ ਹਟਵੇਂ ਪਿੰਡ ਵੱਲ ਨੂੰ ਭੱਜੇ ਆ, ਮਗਰੇ ਦੋਵੇਂ ਜੀ ਭੱਜੇ ਨੇ। ਉਹਨੂੰ ਕਹਿੰਦਾ ਵੀ ਕਿਰਪਾਨ ਕੱਢ ਲਿਆ ਤੇ ਗੰਡਾਸਾ ਕੱਢ ਲਿਆ। ਉਹਨੇ ਤਰੰਗਲੀ ਤੇ ਗੰਡਾਸਾ ਸੀ ਉਹਦੇ ਕੋਲ, ਉਹ ਸਰਫ ਦਾ ਕੱਪ ਘੋਲਿਆ ਸੀ ਉਸਨੇ। ਮੈਂ ਕਿਹਾ ਨੀ ਪੁੱਤਰਾ ਨਾ ਮਾਰੀ, ਵਡੇਰਾ ਸਰੀਰ ਈ, ਨਾ ਮਾਰੀ। ਮੈਂ ਇੰਝ ਕਰਕੇ ਤਰੰਗਲੀ ਲੱਗੀ ਆਂ ਫੜਨ ਵਾਲੇ, ਆਹ ਕੱਪ ਮੇਰੇ ਅੱਖਾਂ ਦੇ ਵਿੱਚ ਸਰਫ ਦਾ ਭਰਿਆ ਮਾਰਿਆ, ਆ ਕੇ ਇੱਥੇ ਤਿੰਨ ਗੰਡਾਸੇ ਮਾਰੇ ਨੇ, ਲੱਤ ਮੇਰੀ ਟੁੱਟ ਗਈ। ਦਾੜ ਕਰਦੀ ਮੈਂ ਕਣਕ 'ਚ ਡਿੱਗੀ ਹਾਂ। ਫੇਰ ਉਹ ਮੁੰਡੇ ਮੇਰੇ ਨੇ ਬਾਹਾਂ ਫੜੀਆਂ, ਉਹਦੀ ਜਨਾਨੀ ਨੇ ਕੋਈ ਗੁੱਝਾਂ ਸੱਟਾਂ ਸਿਰ 'ਚ ਮਾਰੀਆਂ ਆਪਣੇ ਸਹੁਰੇ ਦੇ।
ਹੁਣ ਕੀ ਮੰਗ ਕਰਦੇ ਹੋ ਤੁਸੀਂ? ਮੰਗ ਮੰਗ ਕੀ ਕਰ ਰਹੇ ਹੋ ਹੁਣ, ਡਿਮਾਂਡ ਕੀ ਕਰ ਰਹੇ ਹੋ ਤੁਸੀਂ?
ਹਾਂਜੀ, ਡਿਮਾਂਡ ਅਸੀਂ ਕੀ ਕਰਨੀ ਵੀ ਇਹਨਾਂ ਦੋਨਾਂ ਜੀਆਂ ਨੂੰ ਸਜ਼ਾ ਹੋਣੀ ਚਾਹੀਦੀ ਹੈ।
ਪੁਲਿਸ 'ਚ ਲਿਖਾਤੀ ਰਿਪੋਰਟ?
ਹਾਂਜੀ।
ਪੁਲਿਸ 'ਚ?
ਹਾਂਜੀ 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 ਪੁਲਿਸ ਆਈ ਸੀ ਰਾਤੀ।
ਪੁਲਿਸ 'ਚ।
ਹਾਂਜੀ।
ਰੋਪੜ ਤੋਂ ਸੱਜਣ ਸੈਣੀ ਦੀ ਰਿਪੋਰਟ, ਪੰਜਾਬ ਟੁਡੇ।